ਲੈ ਕੇ ਆਉਣੇ ਆ DIG Bhullar ਵਾਲੇ ਪਾਸੇ ਨੂੰ। ਕ੍ਰਿਸ਼ਨੂ ਦਾ ਰਿਮਾਂਡ।
ਨਹੀਂ, ਉਹਦਾ ਨਾਂ ਕ੍ਰਿਸ਼ਾਨੂ ਆ।
ਕ੍ਰਿਸ਼ਾਨੂ।
ਉਹਦੇ ਬਹੁਤ ਨੇੜਲੇ ਬੰਦੇ ਨੇ ਮੈਨੂੰ ਦੱਸਿਆ, ਕਹਿੰਦੇ ਯਾਰ ਪੜਿਆ ਤੂੰ ਤੇ ਨਾਂ ਸਹੀ ਲੈ ਸਾਰਾ ਮੀਡੀਆ
ਕ੍ਰਿਸ਼ਨ, ਕ੍ਰਿਸ਼ਨੂ, ਹੁਣ ਤੁਸੀਂ ਕਹਿ ਰਹੇ ਹੋ ਕ੍ਰਿਸ਼ਾਨੂ।
ਹੁਣ ਕ੍ਰਿਸ਼ਾਨੂ, ਕ੍ਰਿਸ਼ਾਨੂ, ਕ੍ਰਿਸ਼ਾਨੂ ਸ਼ਾਰਦਾ।
ਹੂੰ ਜੀ।
ਹਾਂਜੀ, ਅੱਜ ਦੇ ਦਿਨ 'ਚ ਮੈਨੂੰ ਲੱਗਦਾ ਕਿ ਆਪਾਂ ਉਹਦਾ ਨਾਂ ਹੀ ਸਹੀ ਕਰਾਂਗੇ, ਖਬਰ ਤੇ ਫਿਰ ਬਾਅਦ 'ਚ ਹੀ ਰਹਿ ਜਾਣੀ ਆ।
ਚਲੋ ਹੁਣ ਮੈਂ ਚਲੋ ਉਹਨੇ ਕੁਝ ਜਿਹੜਾ ਸਹੀ ਕਰਨਾ ਸੀ ਉਹਨੇ ਕਰ ਲਿਆ ਜੀ, ਰਿਮਾਂਡ ਉਹਦਾ ਮਿਲ ਗਿਆ। ਫਿਰ ਉਹ ਬੱਤੇ ਦੇ ਵਕੀਲ ਵਾਲੀਆਂ ਗੱਲਾਂ, ਤੇ ਹੁਣ ਕਹਿੰਦੇ ਵੀ ਜਿਹੜੇ CCTV ਕੈਮਰਿਆਂ ਦੀ ਫੁਟੇਜ ਹੈ ਉਹਨੂੰ ਵੀ ਥੋੜ੍ਹਾ ਜਿਹਾ ਲੁਕੋ ਕੇ ਹੌਲੀ ਹੌਲੀ ਰੱਖਣ ਦੀਆਂ ਗੱਲਾਂ ਚੱਲ ਰਹੀਆਂ ਨੇ। ਅਰਜ਼ੀ ਲੱਗੀ ਆ ਵੀ ਲੁਕੋ ਕੇ ਰੱਖੋ ਭਾਈ, ਲੋਕਾਂ ਕੋਲ ਬਾਹਰ ਨਹੀਂ ਲੈ ਕੇ ਆਉਣੀ। ਇਹ ਮਾਮਲਾ ਕੀ ਬਣ ਰਿਹਾ ਇਹਦੇ ਵਿੱਚ?
ਦੇਖੋ, ਜਿਹੜੀ ਕੱਲ ਕੋਰਟ ਰੂਮ ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਨੂੰ ਲਾਈਵ ਕੁਝ ਮੀਡੀਆ ਅਦਾਰਿਆਂ ਨੇ ਪੇਸ਼ ਕੀਤਾ ਹੈ, ਉਹ ਬੜੀ ਇੰਟਰਸਟਿੰਗ ਨਿਕਲੀ ਹੈ ਕੱਲ।
ਜੀ।
ਉਹਨਾਂ ਨੇ ਕਿਹਾ ਕਿ ਕ੍ਰਿਸ਼ਾਨੂ ਨੇ ਮਤਲਬ ਕਿ ਬਈ ਵਿਚੋਲਗੀ ਕੀਤੀ ਹੈ ਇਹਦੇ ਵਾਸਤੇ। ਇਹਨਾਂ ਦਾ ਜਿਹੜਾ ਡਿਫੈਂਸ ਸੀਗਾ, ਡਿਫੈਂਸ ਮਤਲਬ ਹੁੰਦਾ ਕਿ ਕੋਈ ਮੁਲਜ਼ਮ ਆ ਤੇ ਉਹਦਾ ਵਕੀਲ ਜਿਹੜਾ ਹੈ ਉਹ ਡਿਫੈਂਸ ਕਰ ਰਿਹਾ ਨਾ, ਹੱਕ ਦੇ ਵਿੱਚ ਦਲੀਲਾਂ ਦੇ ਰਿਹਾ।
ਉਹਦੇ ਹੱਕ ਦੇ ਵਿੱਚ ਦਲੀਲਾਂ ਦੇ ਰਿਹਾ।
ਤਾਂ ਡਿਫੈਂਸ ਦੇ ਵਕੀਲ ਨੇ ਆਖਿਆ ਕਿ ਬਈ ਗੱਲ ਇਹ ਆ ਕਿ ਹੋਇਆ ਕੀ ਆ ਕਿ ਇਹਨੂੰ ਬੁਲਾ ਕੇ ਵੀ ਮਤਲਬ ਫੋਨ ਕਰਵਾਇਆ ਗਿਆ, ਐਸਾ ਕੁਛ ਹੈ ਹੀ ਨਹੀਂ, ਇਹ ਤਾਂ ਭੁੱਲਰ ਨੂੰ ਜਾਣਦਾ ਹੀ ਨਹੀਂ।
ਹੂੰ
ਉਹਨੇ ਆਖਿਆ ਸਰ ਸਾਡੇ ਕੋਲ ਡਾਇਰੀ ਹੈ ਇਹਦੀ, ਸਾਡੇ ਕੋਲ ਇਹਦਾ ਮੋਬਾਈਲ ਹੈ, ਸਾਰਾ ਕੁਛ ਹੀ ਨਹੀਂ ਉਹਨੇ ਆ।
ਹੂੰ
ਉਹ ਕਹਿੰਦੇ ਜੀ ਸਬੂਤ ਦੱਸੋ ਸਾਨੂੰ, ਦਿਖਾਓ ਕਿਹੜੇ ਆ, ਕਿਹੜੀ ਡਾਇਰੀ ਆ, ਤੇ ਜੇ ਡਾਇਰੀ ਆ ਤਾਂ ਘੱਟੋ ਘੱਟ ਪਹਿਲਾਂ ਫੋਰੈਂਸਿਕ ਤੋਂ ਪੁਸ਼ਟੀ ਕਰਵਾਓ ਕਿ ਡਾਇਰੀ 'ਚ, ਉਹਨਾਂ ਨੇ ਕਿਹਾ ਨਾ ਡਾਇਰੀ ਦੇ ਵਿੱਚ ਸਰ ਬੜੇ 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 ਨਾਮ ਆ।
ਹੂੰ
ਹੁਣ ਵੇਖ ਲਓ, ਗੱਲ ਸਾਫ਼ ਹੋਣ ਲੱਗੀ ਆ।
ਜੀ ਜੀ।
ਜੋ ਆਪਾਂ ਕਹਿੰਦੇ ਸਾਂ,
ਹੂੰ
ਲੱਗਦਾ ਤਿਆਰੀ ਉਹਦੀ ਹਾਂ ਦੀ ਹੈ, ਤਾਂ ਤਿਆਰੀ ਹੁਣ ਹਾਂ ਦੀ ਲੱਗਦੀ ਹੈ, ਕਿਉਂਕਿ CBI ਕਹਿ ਰਹੀ ਹੈ ਕਿ ਸਾਡੇ ਕੋਲ ਡਾਇਰੀ ਆ ਜਿਹਦੇ 'ਚ ਨਾਂ ਤੇ ਹਿਸਾਬ ਕਿਤਾਬ ਲਿਖਿਆ ਹੋਇਆ।
ਜੀ ਜੀ।
ਉਹ ਕਹਿੰਦੇ ਬਈ ਡਾਇਰੀ ਆ ਯਾਰ, ਤੇ ਡਾਇਰੀ ਆ ਤੇ ਫਿਰ ਤੁਸੀਂ ਘੱਟੋ ਘੱਟ ਬਈ ਫੋਰੈਂਸਿਕ ਜਾਂਚ ਪੜਤਾਲ। ਉਹ ਕਹਿੰਦੇ ਜੀ ਕੋਈ ਗੱਲ ਨਹੀਂ ਹੈ, ਉਹ ਬਾਅਦ ਦੇ ਵਿੱਚ ਕਰਾ ਲਾਂਗੇ, ਰਿਮਾਂਡ ਤੇ ਇਹੀ ਤਾਂ ਪੁੱਛਣਾ ਦੱਸਣਾ ਹੈ ਨਾ, ਕਿੱਧਰੋਂ ਆਏ ਤੇ ਕਿੱਧਰੋਂ ਗਏ।
ਜੀ। ਹੂੰ
ਇਹ ਕਹਿੰਦੇ ਜੀ ਇੱਦਾਂ ਉੱਦਾਂ। ਉਹਨਾਂ ਆਖਿਆ ਸਾਡੇ ਕੋਲ 100 GB data ਹੈ ਜੋ ਅਸੀਂ ਰਿਕਵਰ ਕੀਤਾ, 100 GB, ਹਾਂਜੀ 100 GB ਡਾਟਾ ਹੈ ਸਾਡੇ ਕੋਲ, ਇਲੈਕਟ੍ਰੋਨਿਕ ਐਵੀਡੈਂਸ਼ਲੀ ਚੀਜ਼ਾਂ ਨੇ ਜਿਹਦੇ ਵਿੱਚ ਇਹਦੀ ਚੈਟ ਹੈ, ਇੱਕ ਨਾਲ ਨਹੀਂ ਕਈਆਂ ਨਾਲ ਹੈ।
100 GB। ਹੂੰ
ਆ ਗਿਆ ਕੰਮ ਉੱਥੇ ਹੀ, ਕਈਆਂ ਦੇ ਬਸ ਤਾਪ ਹੀ ਚੜ ਗਿਆ ਜੀ।
ਹੂੰ ਬਸ ਕਈਆਂ 'ਚ ਬਸ। ਜੀ।
ਉਹ ਪੁਰਾਣੇ ਸਮੇਂ ਢਈਆ ਕਹਿੰਦੇ ਹੁੰਦੇ ਸੀ ਸ਼ਾਇਦ ਕੁਛ ਇਸ ਤਰ੍ਹਾਂ ਦਾ, ਧਈਆ, ਆਹੋ ਧਈਆ ਤਾਂ ਤਾਪ, ਆਹੋ ਧਈਆ, ਆਹੋ ਧਈਆ ਕਿ ਟਈਆ ਪਤਾ ਨਹੀਂ, ਉਹ ਬਸ ਉਹ ਚੜ ਜਾਂਦਾ ਨਾ ਕਈ ਵਾਰ, ਇਹ ਤਾਪ ਹੀ ਚੜ ਗਿਆ ਕਈਆਂ ਨੂੰ ਤੇ ਕੱਲ੍ਹ ਤਾਂ ਰੋਟੀ ਨਹੀਂ ਲੰਘ ਰਹੀ ਸਭ, ਘੜੀ ਮੁੜੀ ਘੜੀ ਮੁੜੀ ਪਾਣੀ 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 ਪਾਣੀ।
ਤਈਆ। ਅਬ ਕਹਿ ਲਓ ਅਸੀਂ ਤਈਆ, ਸਾਡੇ ਤਈਆ ਕਹਿੰਦੇ। ਚਲੋ। ਹੂੰ ਜੀ।
ਤਾਂ ਗੱਲ ਇਹ ਆ ਕਿ ਬਈ ਉਹ ਹੁੰਦਾ ਨਾ, ਉਹ ਇੱਕ ਕਹਾਵਤ ਵੀ ਹੈਗੀ ਹੈ ਪੰਜਾਬੀ 'ਚ, ਹੈ ਨਾ,
ਹੂੰ
ਆਬ ਆਬ ਕਰਦਾ ਮੋਇਓ ਪੁੱਤਾ, ਫਾਰਸੀਆਂ ਨੇ ਘਰ ਗਾਲੇ। ਉਹ ਤੁਹਾਨੂੰ ਦੱਸਦਾ ਮੈਂ, ਕੋਈ ਬੰਦਾ ਨਾ, ਚਲੋ ਇੱਧਰ ਵੀ ਗੱਲ ਕਰ ਲਈਏ ਥੋੜ੍ਹੀ ਜਿਹੀ।
ਜੀ। ਹੂੰ।
ਉਹਨੇ ਕੋਈ ਬੰਦਾ ਪੜ੍ਹ ਕੇ ਆ ਗਿਆ ਫਾਰਸੀ ਤੇ ਰੋਟੀ ਖਾਣ ਡਿਆ ਸੀ, ਬੁਰਕੀ ਫਸ ਗਈ ਨਾ, ਬੇਬੇ ਆਬ ਆਬ ਆਬ।
ਹੂੰ।
ਉਹ ਕਦੇ ਕੋਈ ਚੀਜ਼ ਫੜਾਵੇ, ਕਦੇ ਕੋਈ ਚੀਜ਼ ਫੜਾਵੇ, ਤੇ ਮਰ ਗਿਆ।
ਜੀ।
ਤੇ ਉਹ ਜਦੋਂ ਫਿਰ ਵੈਣ ਵੂਣ ਪਾਉਣ ਲੱਗੀ, ਉਹਨਾਂ ਨੇ ਆ ਕੇ ਪੁੱਛਿਆ ਕਿ ਸਿਆਣੇ ਨੇ ਵੀ ਕਿਵੇਂ ਮਰਿਆ? ਉਹਨੇ ਕਿਹਾ ਪਤਾ ਨਹੀਂ, ਆਬ ਆਬ ਹੀ ਕਰੀ ਜਾਂਦਾ ਸੀ।
ਜੀ।
ਉਹ ਦੱਸਿਆ ਕਿ ਇਹ ਤਾਂ ਪਾਣੀ ਮੰਗਦਾ ਸੀ ਤੇ ਬੁਰਕੀ ਫਸ ਗਈ ਆ।
ਹੂੰ।
ਉਹ ਤਾਂ ਮਾਂ ਨੇ ਆਖਿਆ ਨੇ ਪੁੱਤ ਆਬ ਆਬ ਕਰਕੇ ਮੋਇਓ, ਫਾਰਸੀਆਂ ਨੇ ਘਰ ਗਾਲੇ।
ਜੀ। ਹਾਂ।
ਇਹ ਹੁਣ ਜਿਹੜੀਆਂ ਡਾਇਰੀਆਂ ਡੂਰੀਆਂ ਦੀਆਂ ਫਾਰਸੀਆਂ ਨੇ, ਉਹ ਬਈ CBI ਨੇ ਖੰਗਾਲਣੀਆਂ ਨੇ।
ਹੂੰ।
ਠੀਕ ਹੈ ਜੀ। ਹੁਣ ਉਹ ਕਈਆਂ ਨੂੰ ਆਬ ਕੱਲਾ ਲੰਘਦਾ, ਰੋਟੀ ਲੰਘਣੋਂ ਗਈ।
ਜੀ।
ਕਿਉਂਕਿ ਆਪਾਂ ਵੀ ਇਹੀਓ ਗੱਲ ਕਹਿੰਦੇ ਸੀਗੇ ਕਿ ਅਸਲ ਦੇ ਵਿੱਚ ਇਹ ਕੇਸ ਖੇਡਣਾ ਹੁਣ ਇੱਥੋਂ ਹੀ ਕਿ CBI ਕੀ ਕੁਝ ਕਲੈਕਟ ਕਰਦੀ ਆ। ਹੁਣ ਇੱਕ ਪਾਸੇ ਭੁੱਲਰ ਤੇ ਕੱਲ੍ਹ ਇਹਨਾਂ ਨੇ ਇੱਕ ਹੋਰ ਮੁਕੱਦਮਾ ਦਰਜ ਕਰਵਾ ਦਿੱਤਾ।
ਹੂੰ।
ਉਹ ਮੁਕੱਦਮਾ ਦਰਜ ਕੀਤਾ ਹੈ CBI ਦੀ ਕੋਈ ਇੰਸਪੈਕਟਰ ਹੈ ਬੀਬੀ ਸੋਨਲ, ਉਹਦੇ ਆਧਾਰ ਤੇ ਕਿ ਭਾਈ ਇਹਨਾਂ ਦੀ ਇਨਕਮ ਸਾਰਾ ਉਹਨਾਂ ਨੇ ਕੈਲਕੂਲੇਟ ਕਰਕੇ ਨਾ ਹਿਸਾਬ ਕਿਤਾਬ ਕਿ ਇੰਨੀ ਤਨਖਾਹ, ਇੰਨਾ ਬਈ ਉਹਦਾ ਟੈਕਸ, ਇੰਨੀ ਇਨਕਮ ਤੇ ਇੰਨਾ ਤੇ ਕੈਸ਼, ਜਾਇਦਾਦਾਂ ਬੇਟੀ ਦੇ ਨਾਂ ਵੀ ਆ, ਬੇਟੇ ਦੇ ਨਾਂ ਵੀ ਆ, ਪਤਨੀ ਦੇ ਨਾਂ ਵੀ ਆ।
ਜੀ। ਹੂੰ। ਹੂੰ।
ਸ਼ਾਇਦ 150 ਕਿੱਲੇ ਜ਼ਮੀਨ ਦਾ ਜ਼ਿਕਰ ਹੈ ਜੀ ਤਗੜੇ ਇਲਾਕਿਆਂ 'ਚ ਆ, 165 ਸਮਥਿੰਗ ਕੁਛ।
ਹੂੰ। 150 ਕਿੱਲਾ। ਹੂੰ।
ਮਤਲਬ ਕਿ CBI ਨੇ ਨਾਲ ਉਹ ਵੀ ਇੱਕ ਵੱਡਾ ਕੇਸ ਬਣਾ ਦਿੱਤਾ ਕਿ ਆਮਦਨ ਤੋਂ ਵੱਧ ਜਾਇਦਾਦ ਵੀ ਆ।
ਜੀ ਜੀ।
ਦੂਜੇ ਪਾਸੇ ਕ੍ਰਿਸ਼ਾਨੂ ਦਾ 9 ਦਿਨ ਦਾ ਰਿਮਾਂਡ ਲੈ ਲਿਆ।
ਹੂੰ।
ਇਹ ਕਹਿ ਕੇ ਕੋਰਟ ਨੇ ਉਹਨੂੰ ਕੰਸੀਡਰ ਕਰ ਲਿਆ ਦਲੀਲਾਂ ਨੂੰ। ਉਹ ਕਹਿੰਦੇ ਕਿ ਬਿਲਕੁਲ ਜੇ ਇਹਨਾਂ ਦੇ ਕੋਲ ਇਹ ਸਾਰੀਆਂ ਚੀਜ਼ਾਂ ਹੈਗੀਆਂ ਤੇ ਇਹਦੀ ਪੁਸ਼ਟੀ ਕਰਵਾਉਣ ਦਾ ਉਹਨਾਂ ਨੂੰ ਹੱਕ ਹੈ।
ਹੱਕ ਹੈ, ਬਿਲਕੁਲ ਜੀ।
ਜੇ ਉਹਨਾਂ ਨੇ ਮੁੱਢਲੇ ਤੌਰ ਤੇ ਇਹ ਚੀਜ਼ਾਂ ਕਲੈਕਟ ਕੀਤੀਆਂ ਨੇ ਤਾਂ ਭਾਈ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਹੋਣਾ ਚਾਹੀਦਾ।
ਹੂੰ।
ਤਾਂ ਉਹ ਰਿਮਾਂਡ ਤੇ ਲੈ ਗਏ। ਹੁਣ ਕ੍ਰਿਸ਼ਾਨੂ ਜਿਹੜਾ ਹੈ, ਜੇ ਮੰਨ ਲਓ ਉਹ ਜੋ ਹੁਣ ਉੱਥੇ ਕੋਰਟ ਰੂਮ ਦੇ ਵਿੱਚ CBI ਨੇ ਦਾਅਵਾ ਕੀਤਾ ਹੈ, ਉਹਦੇ ਵਿੱਚੋਂ ਉਹ ਇਹਨੂੰ ਰਿੜਕ ਕੇ ਕੋਈ ਮੱਖਣ ਮਲਾਈ ਕੱਢ ਲੈਂਦੇ ਆ।
ਹੂੰ। ਜੀ।
ਤੇ ਤੁਸੀਂ ਵੇਖੋ, ਬਦਲਾ ਜੱਟੀ ਦੀ ਫਿਲਮ ਦੇ ਵਿੱਚ ਨਾ ਇੱਕ ਕਰੈਕਟਰ ਸੀ ਸੁਰਿੰਦਰ ਸ਼ਰਮਾ ਜੀ ਦਾ, ਸ਼ਾਇਦ ਉਹ ਅਧਿਆਪਨ ਨਾਲ ਹੀ ਜੁੜੇ ਸਨ, ਐਕਟਰ ਬੜੇ ਬਾਕਮਾਲ ਸੀਗੇ, ਸ਼ਾਇਦ ਉਹਨਾਂ ਦਾ ਇੰਤਕਾਲ ਹੋ ਗਿਆ।
ਹੂੰ। ਜੀ।
ਉਹ ਕਰੈਕਟਰ ਸੀ ਟੁੰਡਾ ਬਦਮਾਸ਼ ਦਾ, ਤੇ ਉਹਦੇ ਵਿੱਚ ਇੱਕ ਬੜਾ ਫੇਮਸ ਡਾਇਲੌਗ ਸੀ ਬਦਲਾ ਜੱਟੀ ਦੇ 'ਚ ਕਿ ਬਈ ਇੱਧਰ ਉੱਧਰ ਚਲਾਇਓ, ਜੇ ਕਿਤੇ ਇੱਕ ਅੱਧਾ ਪਟਾਕਾ ਮੇਰੀ ਧੋਤੀ 'ਚ ਚੱਲ ਗਿਆ ਤੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਣੇ ਆ।
ਹੂੰ। ਹੂੰ।
ਬੜਾ ਸਟਾਈਲ ਸੀਗਾ ਸੁਰਿੰਦਰ ਸ਼ਰਮਾ ਦਾ।
ਜੀ।
ਤੇ ਹੁਣ ਗੱਲ ਇਹ ਆ ਕਿ ਜੇ ਇੱਕ ਅੱਧਾ ਵੀ ਸ਼ਾਰਦਾ ਦਾ ਪਟਾਕਾ ਚੱਲ ਗਿਆ ਧੋਤੀ ਕਿਸੇ 'ਚ ਤੇ ਪਿੰਡਾਂ ਦੇ ਪਿੰਡ ਤਬਾਹ ਇਉਂ ਹੋਣੇ ਆ ਸਰ ਕਿ ਜਿਹੜਾ ਇਹ ਗੋਬਿੰਦਗੜ੍ਹ ਤੋਂ ਲੈ ਕੇ ਰੋਪੜ ਤੱਕ ਦਾ ਏਰੀਆ, ਜੋ ਇਹਦੇ 'ਚ ਖੇਡ ਚੱਲਦੀ ਆ, ਜਿੰਨਾ ਕੁ ਮੈਂ ਇਸ ਖੇਡ ਨੂੰ ਸਮਝਿਆ, ਜਿੰਨੀ ਕੁ ਮੇਰੇ ਕੋਲ ਜਾਣਕਾਰੀ, ਹੁਣ ਦੇਖੋ ਮੈਂ ਮੱਲਣ ਵਕੀਲ ਤੇ ਹੈ ਨਹੀਂਗਾ, ਠੀਕ ਹੈ ਨਾ ਜੀ, ਵੀ ਮੈਂ ਕਾਲਾ ਕੋਟ ਪਾਇਆ, ਪਰ ਜਿੰਨਾ ਕੁ ਇਸ ਖੇਡ ਨੂੰ ਸਮਝਿਆ ਸਰ, ਇਹਦੇ ਵਿੱਚ ਅੱਗੇ ਜਾ ਕੇ ਇਹੋ ਇਹੋ ਜਿਹੇ ਬੰਦੇ ਨੰਗੇ ਹੋ ਜਾਣਗੇ ਕਿ ਤੁਸੀਂ ਆਖੋ ਕਿ ਵਾਹ ਉਸਤਾਦ, ਵਾਹ ਹਜ਼ੂਰ ਵਾਹ, ਹੁਣ ਗਾਂਹ ਨਾ ਬੋਲਿਓ ਵੀ ਕਿਆ ਬੋਲੀਏ।
ਜੀ। ਹੂੰ ਜੀ ਜੀ। ਹੂੰ ਜੀ।
ਤਾਂ ਗੱਲ ਇਹ ਆ ਕਿ ਬਹੁਤ ਵੱਡੀ ਖੇਡ ਆ।
ਜੀ।
ਦੋ ਅਫਸਰਾਂ ਦਾ ਜ਼ਿਕਰ ਆ ਕਿ ਉਹ ਵੀ ਇਸ ਕਹਾਣੀ ਦੇ ਕਰੈਕਟਰ ਨੇ, ਗਾਂਹ ਕਈ ਕਰੈਕਟਰ ਨੇ ਜਿਨ੍ਹਾਂ ਦਾ ਆਪਣਾ ਕਰੈਕਟਰ ਢਿੱਲਾ ਹੈ, ਜਿਨ੍ਹਾਂ ਦਾ ਵਹੀ ਖਾਤਾ ਚੱਲਦਾ ਸੀਗਾ।
ਜੀ।
ਸੋ ਇਹ ਤੇ ਛੱਡ ਹੀ ਦਿਓ ਤੁਸੀਂ ਇਹ ਸਾਰੀ ਗੇਮ। ਤੁਹਾਨੂੰ ਮੈਂ ਇੱਕ ਮਿਸਾਲ ਦੇ ਕੇ ਗੱਲ ਖਤਮ ਕਰ ਦੇਣਾ। ਇਹ ਸਾਰੀ ਗੇਮ ਪਤਾ ਕਿੱਦਾਂ ਵਿਗੜੀ ਸਰ? ਮੈਂ ਹਮੇਸ਼ਾ ਕਹਿੰਦਾ ਹੁੰਦਾ, ਦੁਸ਼ਮਣੀ ਸਭ ਤੋਂ ਖਤਰਨਾਕ ਉਹ ਹੁੰਦੀ ਹੈ ਜਿਹੜੀ ਯਾਰੀ ਚੋਂ ਪਵੇ।
ਜੀ। ਬਿਲਕੁਲ।
ਇਹ ਕਹਾਣੀ ਸ਼ੁਰੂਆਤ ਜਿਹੜੀ ਹੁੰਦੀ ਹੈ ਨਾ ਇਹਦੀ ਫਿਲਮੀ ਸਟਾਈਲ 'ਚ, ਇਹ ਸਾਰੇ ਯਾਰ ਦੋਸਤ ਸੀ, ਇੱਕੋ ਨੈਟਵਰਕ ਸੀ, ਪਾਟਕ ਪਿਆ ਤੇ ਬਸ ਫਿਰ CBI ਫਾਟਕ ਖੋਲ ਕੇ ਆ ਗਈ।
ਹੂੰ
ਇਹ ਪਾਟਕ ਤੋਂ ਫਾਟਕ ਹੈ।
ਜੀ, ਛੋਟੀ ਜਿਹੀ ਦਰਾਰ 'ਚ ਕੁਛ ਵੜ ਜੇ ਤਾਂ ਕਹਿੰਦੇ ਹੈ ਨਾ।
ਹਾਂਜੀ, ਇਹ ਸਾਰਾ ਕੁਝ ਜਿਹੜੇ ਭੇਤੀ ਬੰਦੇ ਸੀਗੇ, ਘਰ ਦਾ ਭੇਤੀ ਲੰਕਾ ਢਾਏ, ਠੀਕ ਹੈ ਨਾ ਜੀ, ਇੱਕ ਦਾ ਭਰਾ ਜੰਗ ਜਿਤਾਏ, ਇੱਕ ਦਾ ਹਰਾਏ।
ਹੂੰ ਜੀ, ਘਰ ਦਾ
ਰਾਵਣ ਨੂੰ ਮਰਵਾ ਗਿਆ ਭਰਾ, ਰਾਮ ਨੂੰ ਜਿਤਾ ਗਿਆ ਭਰਾ।
ਹਾਂ, ਬਿਲਕੁਲ ਬਿਲਕੁਲ। ਹੂੰ ਜੀ।
ਤਾਂ ਗੱਲ ਇਹ ਆ ਕਿ ਇਹ ਸਾਰੀ ਕਹਾਣੀ ਜਿਹੜੀ ਆ ਉਹ ਇੱਥੋਂ ਸ਼ੁਰੂ ਹੋਈ ਆ।
ਬਿਲਕੁਲ ਬਿਲਕੁਲ। ਹੂੰ
ਮਤਲਬ ਕਿ ਸਾਰਾ ਕੁਝ ਜਾਣਦੇ ਸੀ ਇੱਕ ਦੂਜੇ ਦਾ, ਚੱਲਦਾ ਚਲਾਉਂਦਾ ਫਿਰ ਵਿੱਚ ਪੋਲਿਟਿਕਸਾਂ ਜਿਹੜੀਆਂ ਅਫਸਰਸ਼ਾਹੀ 'ਚ ਹੁੰਦੀਆਂ ਨੇ, ਕਰ ਕਰਾ ਕੇ ਗੱਲ ਇੱਥੋਂ ਤੱਕ ਪਹੁੰਚਦੀ ਆ।
ਜੀ ਜੀ। ਨਿੱਕੀਆਂ ਨਿੱਕੀਆਂ ਗੱਲਾਂ ਹੈ, ਵੱਡੇ ਵੱਡੇ ਦੁੱਖ ਬਣ ਜਾਂਦੀਆਂ ਨੇ ਕਈ ਵਾਰੀ।
ਦੇਖੋ, ਨਿੱਕੀਆਂ ਗੱਲਾਂ, ਬੰਦੇ ਨਿੱਕੇ ਆ ਜੀ, ਗੱਲਾਂ ਸਾਡੀਆਂ ਨਿੱਕੀਆਂ ਹੀ ਹੋਣਗੀਆਂ, ਪਰ ਕਿਸੇ ਜਗ੍ਹਾ ਤੇ ਜਾ ਕੇ ਸ਼ਾਇਦ ਸੱਚੀਆਂ ਵੀ ਹੋ ਜਾਣ।
ਜੀ, ਪਰ ਮੈਂ ਉਧਰ ਕਹਿ ਰਿਹਾ ਵੀ ਨਿੱਕੀ ਜਿਹੀ ਦਰਾਰ ਵੇਖੋ, ਮੈਂ ਕਿ ਨਿੱਕੀ ਜਿਹੀ ਗੱਲ ਕਿੱਥੇ ਲੈ ਜਾਂਦੀ ਕਈ ਵਾਰੀ।
ਹਾਂਜੀ, ਦਰਾਰ ਤਾਂ ਨਿੱਕੀ ਜਿਹੀ ਦਰਾਰ ਦੇ ਵਿੱਚ ਦੇਖ ਲਓ ਕਿੰਨੀਆਂ ਕੀੜੀਆਂ ਵੜ ਜਾਂਦੀਆਂ ਨੇ ਸਾਹਿਬ।
ਹੂੰ ਹੂੰ ਇੱਥੇ ਵੀ ਦੇਖੋ, ਇੱਥੇ ਪੂਰੀ CBI ਆ ਗਈ ਹੈ ਬਾਈ। ਦੇਖੋ, ਮਨਦੀਪ ਜੀ ਦੱਸ ਰਹੇ ਨੇ ਕਿ ਬੈਂਕ ਟ੍ਰਾਂਸਫਰ ਦੀਆਂ ਰਸੀਦਾਂ ਵੀ ਸਾਂਭੀ ਬੈਠਾ ਕ੍ਰਿਸ਼ਾਨੂ। ਔਰ ਰਸੀਦਾਂ ਤੇ ਭਾਵੇਂ ਨਾ ਵੀ ਸਾਂਭੇ, ਮੁੜ ਕੇ ਜੇ ਕੋਈ ਟ੍ਰਾਂਸਫਰ ਹੋਈ ਹੈ ਤੇ ਬਸ ਉਹ ਤੇ ਨਿਕਲ ਹੀ ਆਉਣੀ ਹੈ।
ਹਾਂ, ਬਸ ਹੁਣ ਤਾਂ ਰਸੀਦ ਤੇ ਘੜੀਸ ਪਊਗਾ, ਕੋਈ ਚੱਕਰ ਨਹੀਂ ਹੈਗਾ। CBI ਚਾਹੇ, ਵੈਸੇ ਹੁਣ ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉੱਤੇ ਬੈਠੀ ਸਰਕਾਰ ਹੈ ਉਹ ਪੰਜਾਬ 'ਚ ਇਸ ਤਰ੍ਹਾਂ ਦਾ ਕੋਈ ਮੌਕਾ ਜਾਣ ਦੇਵੇਗੀ, ਮੈਨੂੰ ਇਉਂ ਲੱਗਦਾ।
ਜੀ। ਹੂੰ
ਕਿਉਂਕਿ ਅੱਜ ਇੱਕ ਹਾਈ ਕੋਰਟ ਦੇ ਵਕੀਲ ਸਾਡੇ ਸੱਜਣ ਬੇਲੀ, ਮੰਨ ਲਓ ਇੱਥੋਂ ਇਸ ਏਰੀਏ ਦੇ, ਉਹਨਾਂ ਨੇ ਵੀ ਇੱਕ ਬੜੀ ਹੈਰਾਨੀ ਪ੍ਰਗਟਾਈ ਕਿ ਯਾਰ HS Bhullar ਦਾ ਰਿਮਾਂਡ ਕਿਉਂ ਨਹੀਂ? ਸਾਡੇ ਲਈ ਵੀ ਹੈਰਾਨਗੀ ਦੀ ਗੱਲ ਹੈ।
ਹੂੰ
ਇੱਥੇ 2 ਕਿਲੋ 2-4 ਸੇਰ ਭੁੱਕੀ ਮਿਲ ਜਾਵੇ ਨਾ ਤੇ ਉਹਦਾ 10-15 ਦਿਨ ਦਾ ਰਿਮਾਂਡ ਮੰਗਿਆ ਜਾਂਦਾ ਜੀ, ਕਿ HS Bhullar ਦਾ ਰਿਮਾਂਡ ਕਿਉਂ ਨਹੀਂ?
ਜੀ। ਹੂੰ
ਕੀ CBI ਬਿਲਕੁਲ ਪੁਖਤਾ ਕਰਕੇ ਸਾਰਾ ਕੁਝ ਕ੍ਰਿਸ਼ਾਨੂ ਦਾ ਰਿਮਾਂਡ ਲੈ ਕੇ ਇੱਧਰੋਂ ਉੱਧਰੋਂ ਸਭ ਕੁਝ ਕਲੈਕਟ ਕਰਕੇ ਫਿਰ ਕਹੇਗੀ ਕਿ ਆਓ ਭੁੱਲਰ, ਥੋੜੀ ਘੁੱਟ ਘੁੱਟ ਚਾਹ ਪੀ ਲਈਏ, ਠੀਕ ਹੈ ਨਾ ਜੀ?
ਹੂੰ ਹੂੰ ਪਹਿਲਾਂ ਸਾਈਡਾਂ ਤੋਂ ਇਕੱਠਾ ਕਰ ਲਈਏ ਫਿਰ।
ਫਿਰ ਇਹਦਾ ਇਹੀ ਇੱਕ ਕਾਰਨ ਬਣਦਾ ਹੈ ਨਾ।
ਜੀ।
ਤੇ ਜੇ ਨਹੀਂ ਤਾਂ ਫਿਰ ਤਾਂ ਕੇਸ, ਫਿਰ ਤੁਸੀਂ ਕ੍ਰਿਸ਼ਾਨੂ ਨੂੰ ਜਿੰਨਾ ਮਰਜ਼ੀ ਬਈ ਤਰਾਸ਼ ਲਓ, ਸੰਭਾਲ ਲਓ, ਉਹਨੂੰ ਅੱਗੇ ਲਾ ਲਓ, ਤੇ ਜੇ ਉਹਨੂੰ ਤੁਸੀਂ ਪੋਲੇ ਪੈਰੀ ਲਾਓਗੇ ਤੇ ਫਿਰ ਕੇਸ ਕੀ ਉਹਦਾ ਬਣਨਾ, ਫਿਰ ਕੇਸ ਤੇ ਡਿੱਗੇਗਾ ਡਿੱਗੇਗਾ।
ਜੀ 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 ਬਿਲਕੁਲ ਜੀ। ਚਲੋ ਬਿਹਾਰ ਚੋਣਾਂ ਤੋਂ ਬਾਅਦ ਦੇਖਣਾ ਮਿੱਤਰ ਕਹਿ ਰਹੇ ਨੇ, ਤੇ ਚਲੋ ਉਹਦਾ ਵੀ ਤੇ ਇੰਤਜ਼ਾਰ ਕਰਨਾ ਪਏਗਾ। ਪਰ ਇੱਕ ਮਿੱਤਰ ਦਾ ਕਮੈਂਟ ਆਪਾਂ ਜ਼ਰੂਰ ਪੜ੍ਹ ਦਿੰਦੇ ਹਾਂ ਜੀ। ਖੋਖਰ ਸਾਹਿਬ ਇਹ ਵਾਰ-ਵਾਰ ਕਮੈਂਟ ਕਰ ਰਹੇ ਆ, ਕਹਿੰਦੇ ਵੀ ਕ੍ਰਿਸ਼ਾਨੂ ਕਹਿੰਦਾ ਕਿ ਮੈਂ ਪੁਲਿਸ ਦੇ ਵਿੱਚ ਭਰਤੀ ਹੋਣਾ ਸੀ, ਭਰਤੀ ਨਹੀਂ ਹੋਇਆ, ਤੇ ਚਲੋ ਮੈਂ ਇੱਧਰ ਭਰਤੀ ਹੋ ਗਿਆ।
ਹਾਂ ਚਲੋ ਹੁਣ ਉਹਦੀ ਬੇਲਣ ਜਾਂ ਘਰ ਦਾ ਕੋਈ ਵੀ ਹੈ ਜਿਹੜਾ ਉਹ ਇਹ ਨਹੀਂ ਕਹਿੰਦਾ ਹੁਣ ਮਿਲਣੋਂ ਗਿਲਣੋਂ ਰਹਿ ਗਿਆ ਪੁਲਿਸ ਵਿੱਚ ਭਰਤੀ ਹੋ ਕੇ, ਵੀ ਮਿਲਣਾ ਗਿਲਣਾ ਤੇ ਬਣਿਆ ਰਿਹਾ, ਉਹਦੇ ਯਾਰ ਬੇਲੀ ਨਹੀਂ ਕਹਿ ਸਕਦੇ ਕੋਈ ਜੇ ਬੇਲਣ ਨਾ ਵੀ ਹੋਏਗੀ।
ਜੀ।
ਤੇ ਬਈ ਹੁਣ ਪੁਲਿਸ 'ਚ ਭਰਤੀ ਨਹੀਂ ਹੋਇਆ, ਮਿਲਦਾ ਗਿਲਦਾ ਸੀ ਤਾਂ ਮੇਲ ਗਿਲ ਜ਼ਿਆਦਾ ਹੋ ਗਿਆ, ਬਸ ਇਹਨੂੰ ਇਦਾਂ ਲੈ ਲਓ।
ਹੂੰ ਜੀ।
ਹੁਣ ਇਹੀ ਕਿਹਾ ਜਾ ਸਕਦਾ ਯਾਰ ਕਿੰਨੇ ਬੰਦੇ ਆ ਜਿਨ੍ਹਾਂ ਦੀ ਰਿਜੈਕਸ਼ਨ ਹੋਈ ਆ। ਫਿਰ ਇਹਦਾ ਮਤਲਬ ਹੈ ਕਿ ਅਮਿਤਾਭ ਬੱਚਨ ਤੇ ਬੀੜ ਦੇ ਵਿੱਚ ਜਾ ਕੇ ਡਾਕੂ ਬਣ ਜਾਂਦਾ, ਕਿਉਂਕਿ ਉਹਦੀ ਤੇ ਆਲ ਇੰਡੀਆ ਰੇਡੀਓ ਤੋਂ ਰਿਜੈਕਸ਼ਨ ਹੋਈ ਸੀ ਸਭ ਤੋਂ ਪਹਿਲਾਂ।
ਰਿਐਕਸ਼ਨ ਹੋਈ, ਬਿਲਕੁਲ, ਕੱਲ੍ਹ ਹੀ ਤੁਸੀਂ ਦੱਸਿਆ ਸੀ।
ਉਹ ਗਿਆ, ਹਾਂਜੀ ਉਹ ਗਿਆ ਸੀਗਾ ਤਾਂ ਉਹ ਤੁਹਾਨੂੰ ਪਤਾ ਹੀ ਹੈ ਨਾ, ਰਿਜੈਕਸ਼ਨ ਹੋਈ ਸੀ, ਤਾਂ ਉੱਥੇ ਚੰਬਲ ਦੀ ਘਾਟੀ ਨੂੰ ਨਿਕਲ ਜਾਂਦਾ।
ਹੂੰ ਹੂੰ ਜੀ। ਵੈਸੇ ਜ਼ਿੰਦਗੀ ਦਾ ਹਰੇਕ ਬੰਦਾ ਕਿਤੇ ਨਾ ਕਿਤੇ ਰਿਜੈਕਟ ਹੁੰਦਾ ਹੀ ਹੈ ਮਿੰਟੂ ਜੀ।
ਕਮਾਲ ਦੀ ਗੱਲ ਹੈ ਯਾਰ। ਅਰੇ ਸਰ ਸਾਡੇ ਜਿੰਨੀਆਂ ਰਿਜੈਕਸ਼ਨ ਜੇ ਮੈਂ ਦੱਸਣ ਲੱਗ ਜਾਵਾਂ, ਅਸੀਂ ਤਾਂ ਰਿਜੈਕਟਡ ਪੀਸ ਹੈ ਜੀ, ਡਿਫੈਕਟਡ ਪੀਸ ਸੀ, ਰਿਜੈਕਟਡ ਪੀਸ ਸੀਗੇ।
ਮੈਂ ਵੀ ਗੱਲ ਕਰਦਾ ਜੀ। ਚਲੋ ਖੈਰ।